ਸੋ ਲਗਾਤਾਰ ਸਮਾਜ ਦੇ ਵਿੱਚ ਮਹਿਲਾਵਾਂ ਵੱਲੋਂ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਵਾ ਉਹ ਕੀਤੀਆਂ ਜਾਂਦੀਆਂ ਨੇ ਔਰ ਸਮੇਂ-ਸਮੇਂ ਤੇ ਇਹ ਖਬਰਾਂ ਵੀ ਜਿਹੜੀਆਂ ਵਾ ਸੋਸ਼ਲ ਮੀਡੀਆ ਦੇ ਵਿੱਚ ਆਉਂਦੀਆਂ ਰਹਿੰਦੀਆਂ ਵਾ। ਇਹੋ ਜਿਹੀ ਹੀ ਇੱਕ ਨੌਜਵਾਨ ਲੜਕੀ ਜਿਨ੍ਹਾਂ ਨੇ ਡਾਕਟਰੀ ਦੀ ਇੱਕ ਸਖਤ ਪੜ੍ਹਾਈ ਕੀਤੀ ਆ ਔਰ ਅੱਛੇ ਮੁਕਾਮ ਨੂੰ ਹਾਸਿਲ ਕੀਤਾ, ਖਾਸ ਤੌਰ ਤੇ ਵਿਦੇਸ਼ ਜਾਣ ਨੂੰ ਛੱਡ ਕੇ ਜਿਹੜਾ ਵਾ ਉਹ ਇੱਥੇ ਹੀ ਰਹਿ ਕੇ ਲੋਕਾਂ ਦੀ ਸੇਵਾ ਦਾ ਜਿਹੜਾ ਵਾ ਉਹ ਇੱਕ ਇਹਨਾਂ ਨੇ ਆਪਣਾ ਟਾਰਗੇਟ ਬਣਾਇਆ ਹੋਇਆ ਵਾ। ਅੱਜ ਬਤੌਰ ਐਸਐਮਓ ਨੌਸ਼ਹਿਰਾ ਮੱਝਾ ਸਿੰਘ ਦਾ ਚਾਰਜ ਸੰਭਾਲਿਆ ਵਾ ਡਾਕਟਰ ਕੁਲਜੀਤ ਰੰਧਾਵਾ ਨੇ। ਔਰ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਨੇ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਇੱਕ ਅਹਿਮ ਜ਼ਿੰਮੇਵਾਰੀ ਤੁਹਾਨੂੰ ਡਿਪਾਰਟਮੈਂਟ ਵੱਲੋਂ ਮਿਲੀ ਹੈ। ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ?
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੀ ਇੰਟਰਵਿਊ ਲਈ।
ਹਾਂਜੀ, ਹਾਂਜੀ।
ਠੀਕ ਹੈ। ਜੀ। ਮੈਂ ਸਮਾਜ ਵਿੱਚ ਇਹੀ ਸੁਨੇਹਾ ਦੇਣਾ ਚਾਹਾਂਗੀ ਜੀ ਕਿ ਸਭ ਤੋਂ ਪਹਿਲਾਂ ਤੁਹਾਡੀ ਸਿਹਤ ਹੈ। ਬਿਲਕੁਲ। ਠੀਕ ਹੈ। ਜੀ। ਔਰ ਨਾਲ ਦੇ ਨਾਲ ਐਜੂਕੇਸ਼ਨ। ਜੀ। ਠੀਕ ਹੈ, ਅਗਰ ਬੰਦੇ ਦੀ ਸਿਹਤ ਚੰਗੀ ਹੈ ਤਾਂ ਸਭ ਕੁਝ ਹੈ। Health is wealth. ਬਿਲਕੁਲ। ਠੀਕ ਹੈ ਜੀ।
ਬਿਲਕੁਲ।
ਬੱਚੀਆਂ ਨੂੰ ਤੇ ਖਾਸ ਕਰ ਬਹੁਤ ਬਹੁਤ ਪੜ੍ਹਾਉਣਾ ਚਾਹੀਦਾ ਹੈ, ਹਾਂਜੀ। ਕਿਉਂਕਿ ਉਹਨਾਂ ਦੀ ਸ਼ਾਦੀ ਹੋ ਜਾਂਦੀ ਹੈ, ਅੱਗੇ ਸਹੁਰਾ ਪਰਿਵਾਰ ਕਿਸ ਤਰ੍ਹਾਂ ਦਾ ਵੀ ਮਿਲੇ। ਜੀ। ਦਾਜ ਤੋਂ ਬੱਚੀਆਂ ਇੰਨੀਆਂ ਪਰੇਸ਼ਾਨ, ਤੁਹਾਨੂੰ ਪਤਾ, ਸਾੜ ਦਿੱਤੀਆਂ ਜਾਂਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਔਰ ਜਿਸ ਤਰ੍ਹਾਂ ਅੱਜ ਕੱਲ ਨਿਊਜ਼ 'ਚ ਕਿੰਨਾ ਆ ਰਿਹਾ ਹੈ ਕਿ ਰੇਪ ਵਗੈਰਾ, ਇਹ ਸਾਡੀ ਐਜੂਕੇਟਿਡ ਸੁਸਾਇਟੀ ਹੋਏਗੀ ਤੇ ਸਾਡੀ ਜਿਹੜੀ ਹੈ ਨਾ ਸੋਚ ਬਦਲੇਗੀ।
ਹਾਂ। ਦੀਦੀ, ਦੱਸ ਦਿਓ ਕਿ ਤੁਸੀਂ ਕਿੰਨੀ ਦੇਰ ਤੋਂ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਹੋ ਔਰ ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਤੁਹਾਡਾ ਸਫ਼ਰ ਹੈ, ਕਿੰਨੇ ਸਾਲਾਂ ਦੇ ਤੁਸੀਂ ਜੌਬ 'ਚ ਹੋ ਔਰ ਅੱਜ ਤੁਹਾਨੂੰ ਜਿਹੜੀ ਇਹ ਵੱਡੀ ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੋਗੇ ਜੀ?
ਜੀ, ਮੇਰੀ ਜੁਆਇਨਿੰਗ ਜੀ 2011 ਚ ਹੋਈ ਸੀ ਪੀਐਚਸੀ ਬਹਿਰਾਮਪੁਰ। ਜੀ। ਉਸ ਤੋਂ ਬਾਅਦ ਫਿਰ ਮੈਂ ਸਤਕੋਹਾ ਆਈ। ਜੀ। ਔਰ ਨੌਸ਼ਹਿਰਾ ਮੇਰਾ ਆਪਣਾ ਇਲਾਕਾ ਹੈ।
ਹਾਂ, ਬਿਲਕੁਲ।
ਔਰ ਮੈਂ ਸ਼ੁਰੂ ਤੋਂ ਹੀ ਇੱਥੇ ਕੰਮ ਕਰਨਾ ਚਾਹੁੰਦੀ ਸੀਗੀ। ਜੀ। ਲੋਕਾਂ ਦਾ ਬੜਾ ਪਿਆਰ ਮਿਲਿਆ ਔਰ ਪੂਰੀ ਜ਼ਿੰਮੇਵਾਰੀ ਨਾਲ ਇਹ ਆਪਾਂ ਕੰਮ ਕਰਾਂਗੇ।
ਜੀ। ਦੀਦੀ, ਆਮ ਤੌਰ ਤੇ ਦੇਖਣ ਵਿੱਚ ਆਉਂਦਾ ਵਾ ਕਿ ਲੋਕ ਜਦੋਂ ਸਰਕਾਰੀ ਹਸਪਤਾਲਾਂ ਵਿੱਚ ਆਉਂਦੇ ਆ ਤੇ ਕਈ ਤਰ੍ਹਾਂ ਦੀਆਂ ਉਹਨਾਂ ਨੂੰ ਪਰੇਸ਼ਾਨੀਆਂ ਵੀ ਸਾਹਮਣਾ ਕਰਨਾ ਪੈਂਦਾ ਵਾ, ਖਾਸ ਤੌਰ ਦੇ ਉੱਤੇ ਜਿਹੜਾ ਵਾ ਡਾਕਟਰ ਨਹੀਂ ਕਈ ਵਾਰੀ ਮਿਲ ਪਾਉਂਦੇ ਜਾਂ ਹੋਰ ਛੋਟੀਆਂ-ਛੋਟੀਆਂ ਦਿੱਕਤਾਂ ਆਉਂਦੀਆਂ ਵਾ। ਕਿਸ ਤਰ੍ਹਾਂ ਦੇ ਅਰੇਂਜਮੈਂਟਸ ਨੇ ਤੁਹਾਡੇ ਇਸ ਹਸਪੀਟਲ ਦੇ ਵਿੱਚ ਔਰ ਕਿੰਨੇ ਡਾਕਟਰ ਨੇ, ਮੈਡੀਕਲ ਸਟਾਫ ਆ ਕਿਸ ਤਰ੍ਹਾਂ ਦਾ ਨੌਸ਼ਹਿਰਾ ਦੇ ਵਿੱਚ? ਤੁਸੀਂ ਥੋੜਾ ਜਿਹਾ, ਕਿਉਂਕਿ ਰੂਰਲ ਏਰੀਆ ਪੈਂਦਾ ਵਾ, ਪਿੰਡ ਬਹੁਤ ਨੇ, ਥੋੜਾ ਤੁਸੀਂ ਵਿਊਅਰਸ ਨੂੰ ਦੱਸ ਦਿਓ ਕਿ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਨੇ ਸਰਕਾਰ ਵੱਲੋਂ ਇਸ ਹਸਪਤਾਲ ਦੇ ਵਿੱਚ?
ਜੀ, ਦੇਖੋ ਜੀ, ਇਸ ਤਰ੍ਹਾਂ ਦੀਆਂ ਸਰਕਾਰੀ ਪ੍ਰੋਬਲਮ ਸਾਰੀ ਜਗ੍ਹਾ ਹੀ ਹੈਗੀਆਂ ਨੇ, ਡਾਕਟਰ ਦੀ ਕਮੀ ਹੈ। ਲੇਕਿਨ ਸਾਡੇ ਇੱਥੇ ਹਸਪੀਟਲ ਦੇ ਵਿੱਚ 3 ਦਿਨ ਮੈਡੀਕਲ ਸਪੈਸ਼ਲਿਸਟ ਆਉਂਦੇ ਨੇ। ਓਕੇ। ਉਹ ਡਾਕਟਰ ਸਾਹਿਬ ਬਹੁਤ ਸਾਡੇ ਇਮਾਨਦਾਰੀ ਨਾਲ ਕੰਮ ਕਰਦੇ ਨੇ, ਡਾਕਟਰ ਮੁਹੱਬਤਪਾਲ।
ਹਾਂ, ਹਾਂ, ਠੀਕ ਹੈ ਜੀ। ਬਿਲਕੁਲ।
ਸਾਡੇ ਕੋਲ ਫਿਰ ਤਿੰਨ ਪੱਕੇ ਸਾਡੇ ਕੋਲ ਗਾਇਨੋਕੋਲੋਜਿਸਟ ਨੇ। ਓਕੇ। ਔਰ 24 ਘੰਟੇ ਸਾਡੇ ਕੋਲ ਐਮਰਜੈਂਸੀ ਦੀ ਸੁਵਿਧਾ ਹੈ ਜੀ। ਜੀ। ਕਿਸੇ ਵੀ ਟਾਈਮ ਤੁਸੀਂ ਆਓ, ਸਾਡਾ ਸਟਾਫ ਇੱਥੇ ਹਾਜ਼ਰ ਹੋਏਗਾ।
ਜੀ, ਜੀ।
ਜਿਹੜਾ ਇਲਾਜ ਇੱਥੇ ਕੀਤਾ ਜਾਂਦਾ ਹੈ, ਉਹ ਪੂਰਾ ਇੱਥੇ ਹੋਏਗਾ। ਓਕੇ। ਜਿਹੜੇ ਪੇਸ਼ੈਂਟ ਨੂੰ ਜ਼ਰੂਰਤ ਹੈ, ਉਹ ਅਸੀਂ ਰੈਫਰ ਕਰਦੇ ਹਾਂ।
ਜੀ, ਜੀ।
ਮੇਰਾ ਅਗਲਾ ਸਵਾਲ ਆ ਜੀ, ਕੋਲਕਾਤਾ ਦੇ ਵਿੱਚ ਇੱਕ ਟ੍ਰੇਨੀ ਮਹਿਲਾ ਡਾਕਟਰ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਆ ਔਰ ਲਗਾਤਾਰ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਵੀ ਹੋ ਰਿਹਾ ਵਾ। ਇਸ ਨੂੰ ਲੈ ਕੇ ਡਾਕਟਰ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ, ਖਾਸ ਤੌਰ ਤੇ ਉਹਨਾਂ ਮਹਿਲਾ ਡਾਕਟਰ ਔਰ ਮੈਡੀਕਲ ਸਟਾਫ ਨੂੰ ਜਿਹੜੇ ਇਸ ਵੇਲੇ ਥੋੜ੍ਹੀ ਘਬਰਾਹਟ ਦੀ ਸਥਿਤੀ ਵਿੱਚ ਨੇ, ਉਹਨਾਂ ਦੇ ਕੌਨਫੀਡੈਂਸ ਨੂੰ ਬਿਲਡ ਕਰਨ ਲਈ ਕੀ ਕਹਿਣਾ ਚਾਹੋਗੇ?
ਉਹ ਦੇਖੋ, ਇਹੋ ਜਿਹੀ ਘਟਨਾ ਤੇ ਕਿਸੇ ਵੈਰੀ ਦੁਸ਼ਮਣ ਨਾਲ ਵੀ ਨਾ ਹੋਵੇ, ਲੇਕਿਨ ਫਿਰ ਵੀ ਸਿਕਿਉਰਿਟੀ ਵਾਈਜ਼ ਲੇਡੀਜ਼ ਵਾਸਤੇ ਜੋ ਹੈ ਬਹੁਤ ਪ੍ਰਬੰਧ ਹੋਣੇ ਚਾਹੀਦੇ ਪੁਖਤਾ। ਇੱਕ ਤਾਂ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਜੀ ਪੁਲਿਸ ਵੱਲੋਂ, 24 ਘੰਟੇ ਸਾਡੇ ਕੋਲ ਕੋਈ ਪੁਲਿਸ ਦਾ ਅਧਿਕਾਰੀ ਹੋਵੇ, ਰਾਈਟ?
ਜੀ।
ਔਰ ਦੂਸਰੀ ਗੱਲ ਹੈ ਕਿ ਥੋੜ੍ਹਾ ਫੀਮੇਲਸ ਨੂੰ ਵੀ ਚੁਕੰਨਾ ਰਹਿਣਾ ਪੈਣਾ ਹੈ। ਅੱਗੇ ਥੋੜ੍ਹੀ ਸੈਲਫ ਡਿਫੈਂਸ ਵੀ ਕਰਨੀ ਪੈਂਦੀ ਹੈ। ਬਿਲਕੁਲ, ਕੁੜੀਆਂ ਨੂੰ ਥੋੜ੍ਹਾ ਬੋਲਡ ਹੋਣਾ ਪਏਗਾ।
ਬਿਲਕੁਲ, ਬਿਲਕੁਲ। ਸੋ ਇੱਥੇ ਜਿਹੜਾ ਵਾ ਅਗਰ ਆਪਾਂ ਗੱਲ ਕਰੀਏ ਤਾਂ 24 ਘੰਟੇ ਸਰਵਿਸ ਹੈਗੀ ਆ ਆਮ ਪਬਲਿਕ ਦੇ ਲਈ। ਸਿਕਿਉਰਿਟੀ ਦੇ ਅਰੇਂਜਮੈਂਟਸ ਜਿਹੜੇ ਆ ਤੁਹਾਡੇ ਇਸ ਹਸਪੀਟਲ ਦੇ ਵਿੱਚ ਡਾਕਟਰ ਸਾਹਿਬ ਕਿੱਦਾਂ ਦੇ ਆ, ਉਹ ਦੱਸ ਦਿਓ ਜੀ।
ਸਿਕਿਉਰਿਟੀ ਵਾਸਤੇ ਜੀ ਅਸੀਂ ਐਸਐਸਪੀ ਆਫਿਸ 'ਚ ਫੋਨ ਕੀਤਾ ਸੀਗਾ। ਸਾਡੇ ਕੋਲ ਓਟ ਸੈਂਟਰ ਹੈ ਜਿਹਦੇ ਵਿੱਚ 200-250 ਦਾ ਪੇਸ਼ੈਂਟ ਸਾਡੇ ਕੋਲ ਰੋਜ਼ ਆਂਦਾ ਹੈ। ਬਿਲਕੁਲ। ਔਰ ਸਾਡੇ ਕੋਲ ਮਾਰਨਿੰਗ ਦੇ ਵਿੱਚ ਜਿਹੜੇ ਸਿਕਿਉਰਿਟੀ ਗਾਰਡ ਹੈਗੇ।
ਓਕੇ।
ਜੀ।
ਨਹੀਂ, ਰਾਤ ਦੇ ਟਾਈਮ ਜੇ ਮੰਨ ਲਓ ਕੋਈ ਤੁਹਾਡਾ ਮੈਡੀਕਲ ਸਟਾਫ ਰਾਤ ਦੇ ਸਮੇਂ ਡਿਊਟੀ ਕਰ ਰਿਹਾ ਵਾ, ਤਾਂ ਕੀ ਉਹਦੀ ਸੁਰੱਖਿਆ ਦੇ ਲਈ ਵੀ ਕੋਈ ਅਰੇਂਜਮੈਂਟ ਰਾਤ ਦੀ ਡਿਊਟੀ ਦੇ ਉੱਤੇ ਹੈਗੇ ਆ ਕੋਈ ਪੁਲਿਸ ਮੁਲਾਜ਼ਮ?
ਪੁਲਿਸ ਤੇ ਨਹੀਂ ਹੈਗੀ ਜੀ, ਲੇਕਿਨ ਅਸੀਂ ਆਪਣਾ ਜਿਸ ਤਰ੍ਹਾਂ ਚੌਕੀਦਾਰ ਲਗਾਇਆ ਹੈ, ਇੱਕ ਮੇਲ ਕਲਾਸ 4 ਲਗਾਇਆ ਡਿਊਟੀ ਤੇ, ਤਾਂ ਕਿ ਫੀਮੇਲਸ ਨੂੰ ਕੋਈ ਪ੍ਰੋਬਲਮ ਨਾ ਆਏ। ਔਰ ਅਸੀਂ ਸਾਰੇ ਹਸਪੀਟਲ ਦੇ ਵਿੱਚ ਸੀਸੀਟੀਵੀ ਲਗਾਏ ਹੋਏ।
ਓਕੇ। ਕੀ ਤੁਸੀਂ ਰਾਤ ਦੇ ਸਮੇਂ ਵੀ ਇੱਥੇ ਪੁਲਿਸ ਦੀ ਸਿਕਿਉਰਿਟੀ ਨੂੰ ਲੈ ਕੇ ਅਗਲੇ ਦਿਨਾਂ ਦੇ ਵਿੱਚ ਕੋਈ ਐਸਐਸਪੀ ਨੂੰ, ਬਟਾਲਾ ਜਾਂ ਜਿਹੜੇ ਵੀ ਤੁਹਾਡੇ ਏਰੀਏ ਵਿੱਚ ਪੈਂਦੇ ਆ, ਉਹਨਾਂ ਨੂੰ ਕੋਈ ਤੁਸੀਂ ਐਪਲੀਕੇਸ਼ਨ ਦਵੋਗੇ?
ਬਿਲਕੁਲ ਜੀ, ਬਿਲਕੁਲ। ਅਸੀਂ ਇੱਥੋਂ ਆਪਣੀ ਰੈਕਮੈਂਡੇਸ਼ਨ ਕਰਕੇ ਆਪਣੀ ਇੱਕ ਐਪਲੀਕੇਸ਼ਨ ਐਸਐਸਪੀ ਦਫ਼ਤਰ ਭੇਜਾਂਗੇ ਕਿ ਸਾਨੂੰ 24 ਆਵਰ ਜਿਹੜਾ ਹੈ ਕੋਈ ਨਾ ਕੋਈ ਕਾਂਸਟੇਬਲ ਵਗੈਰਾ ਮਿਲੇ।
ਕਹਿੰਦੇ ਆ ਕਿ ਰੰਧਾਵਿਆਂ ਦੀ ਧੀ ਨੇ ਜਿਹੜਾ ਵਾ ਅੱਜ ਪਰਿਵਾਰ ਦਾ ਇੱਕ ਨਾਂ ਜਿਹੜਾ ਵਾ ਹੋਰ ਉੱਚਾ ਕਰ ਦਿੱਤਾ ਵਾ। ਤਾਂ ਤੁਹਾਡੇ ਪਿਤਾ ਜੀ ਵੀ ਆਏ ਹੋਏ ਆ, ਬੜੇ ਭਾਵੁਕ ਨਜ਼ਰ ਆ ਰਹੇ ਸੀਗੇ ਤੁਹਾਡੇ ਪਿਤਾ ਜੀ ਜਦੋਂ ਉਹਨਾਂ ਨੇ, ਤੁਸੀਂ ਇਹ ਸੀਟ ਤੇ ਬੈਠੇ ਹੋ, ਆਪਣਾ ਅਹੁਦਾ ਜਦੋਂ ਤੁਸੀਂ ਸੰਭਾਲਿਆ ਵਾ, ਤੁਹਾਨੂੰ ਆਸ਼ੀਰਵਾਦ ਦਿੱਤਾ ਵਾ। ਪਿਤਾ ਦਾ ਆਸ਼ੀਰਵਾਦ ਤਾਂ ਵੈਸੇ ਬਹੁਤ ਹਰ ਇੱਕ ਲਈ ਅਹਿਮ ਹੁੰਦਾ ਵਾ, ਲੇਕਿਨ ਅੱਜ ਇਸ ਪਲ ਤੇ ਜਿਹੜਾ ਵਾ ਪਿਤਾ ਦੇ ਮਿਲੇ ਆਸ਼ੀਰਵਾਦ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ ਮਾਪਿਆਂ ਵਾਸਤੇ। ਜੀ। ਛੋਟੀਆਂ-ਛੋਟੀਆਂ ਖੁਸ਼ੀਆਂ ਉਹਨਾਂ ਲਈ ਬਹੁਤ ਵੱਡੀਆਂ ਹੁੰਦੀਆਂ ਨੇ।
ਹਾਂ, ਬਿਲਕੁਲ।
ਸਾਨੂੰ ਸਾਡੇ ਪਿਤਾ ਜੀ ਨੇ ਇੰਨੀ ਕੁ ਫਰੀਡਮ ਦਿੱਤੀ ਹੈ ਕਿ ਅਸੀਂ ਮੁੰਡਿਆਂ ਵਾਂਗੂ ਰਹੇ ਹਾਂ।
ਬਿਲਕੁਲ, ਬਿਲਕੁਲ।
ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਜੇ ਮੇਰੇ ਪਿਤਾ ਜੀ ਖੁਸ਼ ਨੇ ਤਾਂ ਅਸੀਂ ਖੁਸ਼ ਹਾਂ।
ਜੀ। ਡਾਕਟਰ ਸਾਹਿਬ, ਆਪਣੇ ਨੌਸ਼ਹਿਰਾ ਮੱਝਾ ਸਿੰਘ ਔਰ ਆਸ-ਪਾਸ ਦਾ ਜਿਹੜਾ ਤੁਹਾਡਾ ਏਰੀਆ ਵਾ, ਜਿੱਥੋਂ ਦੇ ਲੋਕ ਇੱਥੇ ਆਉਂਦੇ ਆ, ਲੋਕਾਂ ਨੂੰ ਕੋਈ ਅੱਜ ਖਾਸ ਸੰਦੇਸ਼ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਣਾ ਚਾਹੋਗੇ?
ਜੀ ਜ਼ਰੂਰ। ਮੇਰੀ ਸਾਰੇ ਇਲਾਕੇ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਅਸੀਂ ਆਪਣੀ ਜਿਹੜੀ ਡਿਊਟੀ ਹੈ, ਜੋ ਸਾਨੂੰ ਪਰਮਾਤਮਾ ਨੇ ਸਾਨੂੰ ਅਹੁਦਾ ਬਖਸ਼ਿਆ ਹੈ, ਜੀ, ਅਸੀਂ ਆਪਣੀ ਜ਼ਿੰਮੇਵਾਰੀ ਨਾਲ ਪੂਰੀ ਕਰਾਂਗੇ। ਔਰ ਕਿਸੇ ਨੂੰ ਵੀ ਕੋਈ ਵੀ ਮੁਸ਼ਕਲ ਆਂਦੀ ਹੈ ਜੀ, ਸਿੱਧਾ ਮੇਰੇ ਕੋਲ ਆਣ, ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ, ਉਹਨਾਂ ਦੀ ਸਾਰੀ ਜਿਹੜੀ ਹੈ ਗੱਲ ਸੁਣੀ ਜਾਏਗੀ।
ਜੀ, ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਡਾਕਟਰ ਕੁਲਰਾਜ ਰੰਧਾਵਾ, ਜਿਨ੍ਹਾਂ ਨੇ ਅੱਜ ਇੱਥੇ ਇੱਕ ਵੱਡਾ ਅਹੁਦਾ ਸੰਭਾਲਿਆ ਵਾ ਬਤੌਰ ਐਸਐਮਓ। ਇਹਨਾਂ ਦੇ ਪਿਤਾ ਜੀ ਵੀ ਜਿਹੜੇ ਆ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਜਿਹਾ ਮੇਰੇ ਲਾਗੇ ਆ ਜਾਓ। ਹਾਂਜੀ ਸਰ, ਆਪਣਾ ਸਭ ਤੋਂ ਪਹਿਲਾਂ ਦੱਸੋ ਵੀ ਅੱਜ ਪੂਰੇ ਇਲਾਕੇ ਭਰ ਦੇ ਵਿੱਚ ਚਰਚਾ ਵਾ ਵੀ ਰੰਧਾਵਿਆਂ ਦੀ ਧੀ ਨੇ ਪਰਿਵਾਰ ਦਾ ਨਾਂ ਹੋਰ ਉੱਚਾ ਕਰ ਦਿੱਤਾ ਵਾ। ਕੀ ਕਹਿਣਾ ਚਾਹੋਗੇ ਰੰਧਾਵਾ ਸਾਹਿਬ?
ਇਹਦੇ ਬਾਰੇ ਕੀ ਕਹਿ ਸਕਨੇ ਆਂ, ਕੁਛ ਇਹਨਾਂ ਦੀ ਆਪਣੀ ਕਿਸਮਤ, ਹਾਂ ਹਾਂ, ਤੇ ਕੁਛ ਸਾਡੇ ਸਮਝ ਲਓ ਵੀ ਉਹ ਇਸ ਤਰ੍ਹਾਂ ਦਾ ਲਾਇਕ ਸਾਨੂੰ ਬਣਾ ਤਾ ਵੀ ਇਹਨਾਂ ਦੀ ਹੈਲਪ ਕਰ ਸਕੀਏ। ਹਾਂ ਹਾਂ। ਇਹਨਾਂ ਨੂੰ ਚੰਗੇ ਤੋਂ ਚੰਗਾ ਸਕੂਲ, ਖਾਣਾ, ਜੀ, ਵਰਜਿਸ਼, ਇਹਨਾਂ ਨੂੰ ਕਰੈਕਟਰ ਦੇ ਸਾਰੇ ਜਿਹੜੇ ਆ ਵੀ ਕੀ ਕਿਸ ਤਰ੍ਹਾਂ ਰਹਿਣਾ ਜ਼ਿੰਦਗੀ ਦੇ ਵਿੱਚ, ਕੀ ਕਰਕੇ, ਜੀ, ਉਹ ਵੀ ਦੱਸਿਆ ਤੇ ਇਹਨਾਂ ਨੂੰ ਵੱਧ ਤੋਂ ਵੱਧ ਖਰਚਾ ਕਰਕੇ ਤੇ ਡਿਗਰੀਆਂ ਕਰਵਾਈਆਂ।
ਜੀ ਜੀ।
ਤੇ ਉਹ ਹੁਣ ਮੈਂ ਇਹੋ ਹੀ ਕਹੂੰਗਾ ਕਿ ਮਰਨਾ ਤੇ ਸਾਰਿਆਂ, ਤੇ ਕਿਸੇ ਨੂੰ ਕੋਈ ਬੰਦਾ ਯਾਦ ਰੱਖਦਾ ਤੇ ਤੁਹਾਨੂੰ ਯਾਦ ਕੋਈ ਕਰੇ ਵੀ ਹਾਂ ਯਾਰ, ਫਲਾਣਾ ਡਾਕਟਰ ਸਾਹਿਬ ਹੈਗੇ ਸੀ, ਜੀ, ਜੀ, ਉਹ ਹਰ ਇੱਕ ਦੀ ਮਦਦ ਕਰਦੇ ਸੀ, ਹਰ ਇੱਕ ਦੀ ਸੁਣਦੇ ਸੀ। ਤੇ ਬਸ ਇਹਦੇ ਨਾਲ।
ਰੰਧਾਵਾ ਸਾਹਿਬ, ਤੁਸੀਂ ਦਰਸ਼ਕਾਂ ਨੂੰ ਜਿਹੜਾ ਵਾ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਜੇ, ਆਪਣਾ ਨਾਂ, ਪਿੰਡ ਦਾ ਨਾਂ ਔਰ ਤੁਸੀਂ ਦੱਸੋ ਕਿ ਤੁਸੀਂ ਕਿਸ ਡਿਪਾਰਟਮੈਂਟ ਦੇ ਵਿੱਚ ਕਿੰਨੇ ਸਾਲ ਸਰਵਿਸ ਕਰਕੇ ਤੇ ਰਿਟਾਇਰਡ ਹੋਏ ਹੋ?
ਮੈਂ ਸਤਨਾਮ ਸਿੰਘ ਰੰਧਾਵਾ, ਪਿੰਡ ਕਲੇਰ ਖੁਰਦ। ਅਸੀਂ 1965 ਦੋ ਲੜਾਈਆਂ ਵੀ ਲੜੀਆਂ ਨੇ। ਓਕੇ। 1965, 1971 ਦੀਆਂ ਦੋ ਲੜਾਈਆਂ ਕੀਤੀਆਂ ਨੇ। ਜੀ। ਤੇ ਮੇਰਾ ਖਿਆਲ ਆ ਵੀ ਸਾਨੂੰ ਬੜਾ ਗਰਵ ਆ ਇਹਦੇ ਉੱਤੇ, ਤਾਂ ਹੀ ਇਹ ਸਭ ਕੁਝ ਤੁਸੀਂ ਆ ਬੈਠੇ ਹੋ, ਇੱਥੋਂ ਦਾ ਨਜ਼ਾਰਾ ਲੈਣ ਡਏ ਹੋ, ਨਹੀਂ ਤੇ ਪਤਾ ਨਹੀਂ ਪੰਜ ਟਾਈਮ ਨਮਾਜ਼ ਹੀ ਤੁਹਾਨੂੰ ਪੜ੍ਹਨੀ ਪੈ ਜਾਂਦੀ।
<laughs> ਜੀ, ਜੀ, ਜੀ। ਅੱਜ ਤੁਹਾਡੀ ਬੇਟੀ ਨੇ ਜਿਹੜਾ ਇੱਕ ਵੱਡਾ ਅਹੁਦਾ ਸੰਭਾਲਿਆ ਵਾ, ਤੁਸੀਂ ਅਸ਼ੀਰਵਾਦ ਦੇ ਕੇ ਚੇਅਰ ਤੇ ਬਿਠਾਇਆ, ਕੀ ਕਹਿਣਾ ਚਾਹੋਗੇ ਲਾਸਟ 'ਚ?
ਬਸ ਗੌਡ ਬਲੈਸ, ਇਹ ਦੂਣੀ ਤਰੱਕੀ ਕਰਨ, ਜੀ, ਇਹ ਲੋਕੀ ਖੁਸ਼ ਰਹਿਣ, ਇਲਾਕਾ ਇਹਨਾਂ ਤੋਂ। ਜੀ। ਬਸ ਇਹੋ ਹੀ ਹੋਰ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਇਹਨਾਂ ਦੇ, ਡਾਕਟਰ ਸਾਹਿਬ ਦੇ ਪਿਤਾ ਜੀ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਮਾਣ ਆ ਕਿ ਉਹਨਾਂ ਦੀ ਬੇਟੀ ਨੇ, ਉਹਨਾਂ ਦੀ ਧੀ ਨੇ ਅੱਜ ਰੰਧਾਵਿਆਂ ਦੇ ਪਰਿਵਾਰ ਦਾ ਨਾਂ ਇੱਕ ਵਾਰ ਫੇਰ ਜਿਹੜਾ ਵਾ ਉੱਚਾ ਕਰ ਦਿੱਤਾ ਵਾ। ਵੈਸੇ ਵੀ ਇਹ ਪਰਿਵਾਰ ਜਿਹੜਾ ਵਾ ਇਲਾਕੇ ਭਰ ਦੇ ਵਿੱਚ ਜਿਹੜਾ ਵਾ, ਕਿਉਂਕਿ ਕਾਫੀ ਦੋ ਲੜਾਈਆਂ ਵੀ ਇਹਨਾਂ ਦੇ ਪਿਤਾ ਜੀ ਨੇ ਲੜੀਆਂ ਨੇ, ਇੱਕ ਸੋਲਜਰ ਨੇ, ਬਰੇਵ ਸੋਲਜਰ ਨੇ ਔਰ ਬਹੁਤ ਅੱਛਾ ਜਿਹੜਾ ਵਾ ਸਮਾਜਿਕ ਇਹਨਾਂ ਦਾ ਰੁਤਬਾ ਵਾ। ਔਰ ਆਸ ਕਰਦੇ ਹਾਂ ਕਿ ਇਲਾਕੇ ਭਰ ਦੇ ਜ਼ਰੂਰਤਮੰਦ ਲੋਕਾਂ ਦੇ ਲਈ ਡਾਕਟਰ ਰੰਧਾਵਾ ਜਿਹੜੇ ਆ ਉਹ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਖਰੇ ਉਤਰਨਗੇ ਔਰ ਨੌਸ਼ਹਿਰਾ ਮੱਝਾ ਸਿੰਘ ਦੇ ਸਰਕਾਰੀ ਹਸਪੀਟਲ ਦੇ ਵਿੱਚ ਲੋਕਾਂ ਨੂੰ ਆਂਦਿਆਂ ਨੂੰ ਜਿਹੜਾ ਵਾ ਬਿਹਤਰ ਸਿਹਤ ਸੁਵਿਧਾਵਾਂ ਮਿਲਣਗੀਆਂ। ਲਗਾਤਾਰ ਵੱਖ-ਵੱਖ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।